ਗੁਰੂ ਨਾਨਕ ਦਾ ਵੀ ਧੰਨਵਾਦ ਕਰ ਰਿਹਾ ਵੀ ਇਹ ਨਾਨਕ
ਇਸ ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ, ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ,
ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ,
ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ
ਬੋਲੀ ਪਾ ਦੇ ਬੋਲੀ। ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ,
ਤੁਸੀਂ ਦੇਖ ਸਕਦੇ ਹੋ।
ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ।
ਖੁੱਲੇ ਖੁੱਲੇ ਆ ਜਾ, ਪਰਾਂ ਨੂੰ ਹੋ ਜਾ। ਗੁਰੂ ਨਾਨਕ ਦਾ ਵੀ ਧੰਨਵਾਦ ਕਰ ਰਿਹਾ ਵੀ ਇਹ ਨਾਨਕ
ਇਸ ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ, ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ,
ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ,
ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ
ਬੋਲੀ ਪਾ ਦੇ ਬੋਲੀ। ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ,
ਤੁਸੀਂ ਦੇਖ ਸਕਦੇ ਹੋ।
ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ।
ਖੁੱਲੇ ਖੁੱਲੇ ਆ ਜਾ, ਪਰਾਂ ਨੂੰ ਹੋ ਜਾ। ਗੁਰੂ ਨਾਨਕ ਦਾ ਵੀ ਧੰਨਵਾਦ ਕਰ ਰਿਹਾ ਵੀ ਇਹ ਨਾਨਕ
ਇਸ ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ, ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ,
ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ,
ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ
ਬੋਲੀ ਪਾ ਦੇ ਬੋਲੀ। ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ,
ਤੁਸੀਂ ਦੇਖ ਸਕਦੇ ਹੋ।
ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ।
ਖੁੱਲੇ ਖੁੱਲੇ ਆ ਜਾ, ਪਰਾਂ ਨੂੰ ਹੋ ਜਾ। ਗੁਰੂ ਨਾਨਕ ਦਾ ਵੀ ਧੰਨਵਾਦ ਕਰ ਰਿਹਾ ਵੀ ਇਹ ਨਾਨਕ
ਇਸ ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ, ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ,
ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ,
ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ
ਬੋਲੀ ਪਾ ਦੇ ਬੋਲੀ। ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ,
ਤੁਸੀਂ ਦੇਖ ਸਕਦੇ ਹੋ।
ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ।
ਖੁੱਲੇ ਖੁੱਲੇ ਆ ਜਾ, ਪਰਾਂ ਨੂੰ ਹੋ ਜਾ।
ਪੂਰੇ ਬਾਬਾ ਨਾਨਕ ਮਗਰ ਸੰਗਤਾਂ ਬਥੇਰੀਆਂ, ਪੂਰੇ ਬਾਬਾ ਨਾਨਕ ਮਗਰ ਸੰਗਤਾਂ ਬਥੇਰੀਆਂ, ਪੂਰੇ ਬਾਬਾ ਨਾਨਕ ਮਗਰ ਸੰਗਤਾਂ ਬਥੇਰੀਆਂ। ਅੱਗੇ ਤਾਂ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੁਣ ਪਕਾਈਆਂ ਪੂਰੀਆਂ ਨੀ ਸਾਡੀਆਂ ਹੋਈਆਂ ਮੁਰਾਦਾਂ ਪੂਰੀਆਂ ਨੀ ਸਾਡੀਆਂ ਹੋਈਆਂ ਮੁਰਾਦਾਂ, ਪੂਰੀਆਂ ਨੀ ਸਾਡੀਆਂ ਹੋਈਆਂ ਮੁਰਾਦਾਂ, ਪੂਰੀਆਂ ਨੀ ਸਾਡੀਆਂ ਹੋਈਆਂ ਮੁਰਾਦਾਂ, ਪੂਰੀਆਂ।
ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀ
ਰੋਜ਼ ਰੋਜ਼ ਨਹੀਂ ਆਉਣੇ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ ਦਿਨ ਖੁਸ਼ੀਆਂ ਦੇ। ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ, ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ, ਧਰਤੀ ਨਸੀਬਾਂ ਵਾਲੀ ਜਿਸ ਘਰ ਗਿੱਧਾ ਪਵੇ।
ਮਨ ਆਈ ਤੇਰੇ ਬੇਬੀ ਵਾਂਗ ਨੀ ਸੁਣਦੀਆਂ ਭੈਣਾਂ, ਵੀਰਾਂ ਬਾਝ ਨੀ ਸੌਂਦੀਆਂ ਭੈਣਾਂ, ਕਾਵਾਂ ਬਾਝ ਬਨੇਰੇ ਕਰਦੀ ਬੇਨਤੀਆਂ।
ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਬਾਹਰ ਬਾਹਰ ਤੇਰੇ ਕਰ ਵੇ ਵੀਰ ਨਾ, ਬਾਹਰ ਬਾਹਰ ਤੇਰੇ ਕਰ ਵੇ ਵੀਰ ਨਾ, ਕੱਢਣ ਕਸੀਦੇ ਆਵਾਂ। ਵੀ ਤੂੰ ਤਾਂ ਮੈਨੂੰ ਮਨੋਂ ਵਸਾਰਿਆ, ਤੂੰ ਤਾਂ ਮੈਨੂੰ ਮਨੋਂ ਵਸਾਰਿਆ, ਮੈਂ ਨਾ ਚਿੱਤੋਂ ਭੁਲਾਵਾਂ ਟਿੱਕਾਂ ਵੀਰ ਦੀਆਂ।
ਗੁਰੂ ਜਾਗ ਨਾ ਲਾਵਾਂ ਟੀਕਾਂ ਵੀਰ ਦੀਆਂ, ਗੁਰੂ ਜਾਗ ਨਾ ਲਾਵਾਂ ਟੀਕਾਂ ਵੀਰ ਦੀਆਂ, ਗੁਰੂ ਜਾਗ ਨਾ।
ਕੋਈ ਪਾ ਦੋ ਜੀ, ਬੋਲੋ।
ਸੱਤ ਸੂਏ ਦੀ ਆਵੇ ਪਟੜੀ, ਸਿੱਧੂ ਵੀਰ ਮੇਰਾ ਕੁੜੀਓ। ਸੱਤ ਸੱਤ ਸੂਏ ਦੀ ਆਵੇ ਪਟੜੀ, ਸਿੱਧੂ ਵੀਰ ਮੇਰਾ ਕੁੜੀਓ। ਸੱਤ ਸੱਤ ਸੂਏ ਦੀ।
ਚਲੋ ਇੰਨੀ ਭੇਜ।
ਆਈ ਬਾਬਾ ਨਾਨਕਾ, ਮੇਰੇ ਪੁੱਤ ਦੇ ਘਰੇ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਮੇਰੇ ਪੁੱਤ ਦੇ ਘਰੇ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਮੇਰੇ ਪੁੱਤ ਦੇ ਘਰੇ।